ਭਾਰਤ ਵਿੱਚ ਲਗਭਗ ਸਾਰੀਆਂ ਖਾਣ ਪੀਣ ਦੀਆਂ ਵਸਤੂਆਂ ਵਿੱਚ ਮਿਲਾਵਟ ਹੋ ਰਹੀ ਹੈ। ਪਿੰਡਾਂ ਤੋਂ ਲੈ ਕੇ ਦੇਸ਼ ਦੀ ਰਾਜਧਾਨੀ ਦਿੱਲੀ ਐਨਸੀਆਰ ਤੱਕ ਹਰ ਥਾਂ ਮਸਾਲੇ, ਦੁੱਧ, ਪਨੀਰ ਅਤੇ ਹੋਰ ਖਾਣ ਪੀਣ ਵਾਲੀਆਂ ਵਸਤੂਆਂ ਵਿੱਚ ਮਿਲਾਵਟ ਜਾਂ ਰਸਾਇਣਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤਾਜ਼ਾ ਮਾਮਲੇ ਵਿੱਚ ਪਨੀਰ ਦੀ ਜਾਂਚ ਮਿਲਾਵਟ ਦਾ ਖੁਲਾਸਾ ਹੋਇਆ ਹੈ। ਭੋਜਨ ਪਦਾਰਥਾਂ ਦੇ ਲਏ ਗਏ ਨਮੂਨਿਆਂ ਵਿੱਚੋਂ ਪਨੀਰ ਸਭ ਤੋਂ ਵੱਧ ਮਿਲਾਵਟੀ ਪਾਇਆ ਗਿਆ। ਪਨੀਰ ਦੇ ਤਿਰਾਸੀ ਪਰਸੈਂਟ ਨਮੂਨੇ ਗੁਣਵੱਤਾ ਦੇ ਮਾਪਦੰਡਾਂ ਤੇ ਖਰੇ ਨਹੀਂ ਉਤਰੇ। ਤਿਰਾਸੀ ਪਰਸੈਂਟ ਨਮੂਨੇ ਗੁਣਵੱਤਾ ਜਾਂਚ ਵਿੱਚ ਸਫਲ ਰਹੇ ਅਤੇ ਚਾਲੀ ਪਰਸੈਂਟ ਮਨੁੱਖੀ ਖਪਤ ਲਈ ਅਸੁਰੱਖਿਅਤ ਸਨ। ਐਫਐਸਐਸਏਆਈ ਪਨੀਰ ਦੀ ਵਰਤੋਂ ਨੂੰ ਸੁਰੱਖਿਅਤ ਐਲਾਨ ਕਰ ਚੁੱਕਾ ਹੈ। ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਬਹੁਤ ਸਾਰੀਆਂ ਖਾਣ ਪੀਣ ਦੀਆਂ ਚੀਜ਼ਾਂ ਖਾਣ ਲਈ ਸੁਰੱਖਿਅਤ ਨਹੀਂ ਹਨ। ਅਨਾਜ ਤੋਂ ਬਣੇ ਉਤਪਾਦ ਵੀ ਮਿਲਾਵਟੀ ਪਾਏ ਗਏ। ਦੁੱਧ ਵੀ ਮਿਲਾਵਟਖੋਰੀ ਵਿੱਚ ਪਿੱਛੇ ਨਹੀਂ ਹੈ। ਤਰਤਾਲੀ ਦੁੱਧ ਦੇ ਨਮੂਨਿਆਂ ਵਿੱਚੋਂ ਉੱਨੀ ਚੁਤਾਲੀ ਪਰਸੈਂਟ ਜਾਂ ਤਾਂ ਘਟੀਆ ਜਾਂ ਅਸੁਰੱਖਿਅਤ ਪਾਏ ਗਏ। ਜਾਂਚ ਦੌਰਾਨ ਨੁਕਸਾਨਦੇਹ ਰਸਾਇਣ ਅਤੇ ਅਣਜਾਣ ਤਰਲ ਪਦਾਰਥ ਮਿਲੇ। ਪਨੀਰ ਅਤੇ ਦੁੱਧ ਵਿੱਚ ਬਹੁਤ ਜ਼ਿਆਦਾ ਮਿਲਾਵਟ ਹੁੰਦੀ ਹੈ। ਨਕਲੀ ਪਨੀਰ ਵਿੱਚ ਮੈਦਾ, ਪਾਮ ਤੇਲ, ਯੂਰੀਆ, ਨਕਲੀ ਦੁੱਧ ਪਾਊਡਰ ਹੁੰਦਾ ਹੈ। ਇਸ ਦੇ ਨਾਲ ਹੀ ਪਨੀਰ ਵਿੱਚ ਸਟਾਰਚ, ਡਿਟਰਜੈਂਟ, ਯੂਰੀਆ ਅਤੇ ਹਾਨੀਕਾਰਕ ਰਸਾਇਣ ਵੀ ਮਿਲਾਏ ਜਾਂਦੇ ਹਨ। ਮਿਲਾਵਟ ਦਾ ਇਹ ਮੁੱਦਾ ਸਿਹਤ ਲਈ ਇੱਕ ਗੰਭੀਰ ਖਤਰਾ ਹੈ। ਭਾਰਤ ਵਿੱਚ ਪਨੀਰ ਪ੍ਰੋਟੀਨ ਦਾ ਇੱਕ ਮਹੱਤਵਪੂਰਨ ਸਰੋਤ ਹੈ। ਖਾਸ ਕਰਕੇ ਸ਼ਾਕਾਹਾਰੀਆਂ ਲਈ ਇਸ ਨੂੰ ਪ੍ਰੋਟੀਨ ਦੀ ਰੋਜ਼ਾਨਾ ਲੋੜ ਨੂੰ ਪੂਰਾ ਕਰਨ ਲਈ ਇੱਕ ਚੰਗਾ ਵਿਕਲਪ ਮੰਨਿਆ ਜਾਂਦਾ ਹੈ। ਪਰ ਅੱਜਕੱਲ੍ਹ ਪਨੀਰ ਵਿੱਚ ਮਿਲਾਵਟ ਦੀਆਂ ਰਿਪੋਰਟਾਂ ਆ ਰਹੀਆਂ ਹਨ। ਇਹ ਲੋਕਾਂ ਦੀ ਸਿਹਤ ਲਈ ਖਤਰਾ ਪੈਦਾ ਕਰ ਸਕਦਾ ਹੈ ਅਤੇ ਗੁਰਦੇ ਦੀ ਪੱਥਰੀ, ਜਿਗਰ ਨੂੰ ਨੁਕਸਾਨ, ਕੈਂਸਰ ਅਤੇ ਹੋਰ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ। ਹਾਲਾਂਕਿ ਤੁਸੀਂ ਕੁਝ ਆਸਾਨ ਤਰੀਕਿਆਂ ਦੀ ਵਰਤੋਂ ਕਰਕੇ ਘਰ ਵਿੱਚ ਨਕਲੀ ਪਨੀਰ ਦੀ ਜਾਂਚ ਕਰ ਸਕਦੇ ਹੋ। ਆਇਓਡੀਨ ਟੀਚਰ ਟੈਸਟ ਵਰਗੇ ਸਧਾਰਨ ਟੈਸਟਾਂ ਦੀ ਵਰਤੋਂ ਕਰਕੇ ਤੁਸੀਂ ਪੰਜ ਮਿੰਟ ਵਿੱਚ ਨਕਲੀ ਪਨੀਰ ਦੀ ਪਛਾਣ ਕਰ ਸਕਦੇ ਹੋ। ਪਨੀਰ ਨੂੰ ਉਬਾਲੋ ਅਤੇ ਇਸ ਨੂੰ ਠੰਡਾ ਹੋਣ ਦਿਓ। ਪਨੀਰ ਵਿੱਚ ਥੋੜ੍ਹੀ ਜਿਹੀ ਅਰਹਰ ਦੀ ਦਾਲ ਪਾਓ ਅਤੇ ਇਸ ਨੂੰ ਦਸ ਮਿੰਟ ਲਈ ਛੱਡ ਦਿਓ। ਜੇਕਰ ਪਾਣੀ ਹਲਕਾ ਲਾਲ ਜਾਂ ਗੰਦਾ ਹੋ ਜਾਂਦਾ ਹੈ ਤਾਂ ਇਹ ਮਿਲਾਵਟ ਵਾਲਾ ਹੋ ਸਕਦਾ ਹੈ। ਜੇਕਰ ਪਾਣੀ ਸਾਫ਼ ਰਹਿੰਦਾ ਹੈ ਤਾਂ ਪਨੀਰ ਚੰਗਾ ਹੈ ਅਤੇ ਤੁਸੀਂ ਇਸ ਨੂੰ ਬਿਨਾਂ ਕਿਸੇ ਝਿਜਕ ਦੇ ਖਾ ਸਕਦੇ ਹੋ। ਪਨੀਰ ਖਰੀਦਦੇ ਸਮੇਂ ਪਹਿਲਾਂ ਇਸ ਨੂੰ ਸੁੰਘੋ। ਇਸ ਦਾ ਸਵਾਦ ਖੱਟਾ ਜਾਂ ਅਜੀਬ ਨਹੀਂ ਹੋਣਾ ਚਾਹੀਦਾ। ਜੇਕਰ ਇਹ ਢਿੱਲਾ ਪਨੀਰ ਹੈ ਤਾਂ ਇੱਕ ਛੋਟਾ ਜਿਹਾ ਟੁਕੜਾ ਚੱਖੋ। ਅਸਲੀ ਪਨੀਰ ਦਾ ਸਵਾਦ ਦੁੱਧ ਵਰਗਾ ਹੁੰਦਾ ਹੈ ਅਤੇ ਇਸ ਦੀ ਬਣਤਰ ਨਰਮ ਹੁੰਦੀ ਹੈ। ਜੇਕਰ ਇਹ ਸਖਤ ਜਾਂ ਰਬੜ ਵਰਗੀ ਮਹਿਸੂਸ ਹੁੰਦੀ ਹੈ ਤਾਂ ਇਸ ਨੂੰ ਖਰੀਦਣ ਤੋਂ ਬਚੋ।